ਫਗਵਾੜਾ ਦੇ ਕਾਂਸ਼ੀ ਨਗਰ ਵਿਖੇ ਜਲੰਧਰ ਤੋਂ ਫਗਵਾੜਾ ਸਾਈਡ ਆ ਰਹੀ Alto ਕਾਰ ਬੇਕਾਬੂ ਹੋ ਕੇ ਪਲਟੀ, ਵੱਡਾ ਹਾਦਸਾ ਹੋਣ ਤੋਂ ਟਲਿਆ। ਇਸ ਮੌਕੇ ਉੱਥੋਂ ਦੇ ਆਲੇ ਦੁਆਲੇ ਦੇ ਲੋਕਾਂ ਨੇ ਆਵਾਜ਼ ਸੁਣ ਹੋ ਗਏ ਇਕੱਠੇ। ਇਸ ਮੌਕੇ ਗੱਲਬਾਤ ਕਰਦਿਆਂ ਉੱਥੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਕਾਰ 'ਚ ਪਰਿਵਾਰ ਦੇ ਚਾਰ ਮੈਂਬਰ ਮੌਜੂਦ ਸਨ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਫਗਵਾੜਾ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ। ਦੇਖੋ ਪੂਰਾ ਮਾਮਲਾ ਇਸ ਵੀਡੀਓ 'ਚ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਮੇਰਾ ਭਾਜੀ ਤਰਨਜੀਤ ਸਿੰਘ ਆ।
ਹਾਂਜੀ, ਇਹ ਜਿਹੜਾ ਐਕਸੀਡੈਂਟ ਦਾ ਹਾਦਸਾ, ਕੀ ਮਾਮਲਾ ਕੀ ਹੈ ਇਹ?
ਕੁਛ ਨਹੀਂ, ਗੱਡੀ ਇੱਧਰੋਂ ਆਉਂਦੀ ਪਈ ਸੀਗੀ ਤੇ ਪੁੱਠੀ ਹੋ ਗਈ, ਦੇਖੀ ਆ ਮੈਂ ਤਾਂ।
ਹਾਂਜੀ। ਹਾਂਜੀ।
ਤੇ ਫਿਰ ਵਿੱਚੋਂ ਬੰਦੇ ਕੱਢੇ ਆ।
ਕਿੰਨੇ ਵਿਅਕਤੀ ਸੀ ਕਾਰ 'ਚ?
ਚਾਰ ਜਾਣੇ ਸੀ, ਫੈਮਿਲੀ ਸੀਗੀ ਸਾਰੀ।
ਹਾਂਜੀ, ਫੈਮਿਲੀ ਸੀ।
ਹਾਂਜੀ।
ਕਿੱਥੋਂ ਕਿੱਥੇ ਆ ਰਹੀ ਸੀ, ਕੁਝ ਪਤਾ?
ਨਹੀਂ, ਇੰਨਾ ਨਹੀਂ ਕੁਛ ਵੀ ਪਤਾ।
ਤੇ ਕੰਡੀਸ਼ਨ ਕਿੱਦਾਂ ਬੰਦਿਆਂ ਦੀ?
ਕੰਡੀਸ਼ਨ ਠੀਕ ਆ, ਮਾਮੂਲੀ ਸੱਟਾਂ ਜਿਹੀਆਂ ਲੱਗੀਆਂ ਉਹਨਾਂ ਦੇ।
ਗੱਡੀ ਪਲਟੀ ਖਾ ਗਈ ਸੀਗੀ?
ਹਾਂਜੀ, ਪਲਟੀ ਖਾ ਗਈ।
ਤੇ ਕਾਰ ਕਿਹੜੀ ਹੈ ਜੀ ਇਹ?
ਇਹ Alto ਕਾਰ ਆ ਬਾਈ।
Alto ਕਾਰ ਆ। ਤੇ ਵਿਅਕਤੀ ਸਾਰੇ ਠੀਕ ਠਾਕ ਆ?
ਵਿਅਕਤੀ ਠੀਕ ਆ ਸਾਰੇ।
ਤੇ ਤੁਸੀਂ ਕਿੱਦਾਂ ਦੇਖਿਆ ਇਹ, ਮਤਲਬ ਤੁਹਾਨੂੰ ਕਿੱਦਾਂ ਪਤਾ ਚੱਲਿਆ?
ਇਹਦਾ ਬਾਅਦ ਜਦੋਂ ਖੜਾਕਾ ਹੋਇਆ, ਮੈਂ ਅੰਦਰ ਸੀਗਾ ਤੇ ਅੰਦਰੋਂ ਇੱਕਦਮ ਬਾਹਰ ਆਏ, ਜਦੋਂ ਆ ਕੇ ਦੇਖਿਆ ਗੱਡੀ ਪੁੱਠੀ ਹੋਈ ਓ ਆ ਤੇ ਕੁਛ ਪਿੱਛੋਂ ਜਿਹੜੀ ਤਾਕੀ ਖੋਲਦੀ ਸੀ ਉਹ ਖੋਲ ਕੇ ਬੰਦੇ ਜਿਹੜੇ ਨਿਕਲਦੇ ਸੀ ਸੌਖੇ ਕੱਢੇ ਤੇ ਕਾਫੀ ਜਾਣੇ ਇਕੱਠੇ ਹੋ ਗਏ, ਉਹਨਾਂ ਨੇ ਸਿੱਧੀ ਕੀਤੀ ਗੱਡੀ। ਮੂਹਰਲੇ ਜਿਹੜੇ ਸੀਗੇ ਡਰਾਈਵਰ, ਉਹਨਾਂ ਨੂੰ ਵਿੱਚੋਂ ਕੱਢਿਆ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਕਾਂਸ਼ੀ ਨਗਰ ਦੇ ਵਿੱਚ ਐਕਸੀਡੈਂਟ ਹੋਇਆ ਸੀ?
ਮੈਂ ਸਬ ਅਫਸਰ ਸੁਰੇਸ਼ ਕੁਮਾਰ। ਇੱਧਰ ਸਾਨੂੰ 10 ਵਜੇ ਇਤਲਾਹ ਮਿਲੀ ਸੀ ਵੀ ਕਾਂਸ਼ੀ ਨਗਰ ਨਾ ਇੱਕ ਕਾਰ ਪਲਟ ਗਈ ਹੈਗੀ ਆ। ਅਸੀਂ ਮੌਕੇ ਤੇ ਫਾਇਰ ਟੈਂਡਰ ਲੈ ਕੇ ਪਹੁੰਚੇ ਆ ਤੇ ਉਹਨਾਂ ਨੂੰ ਕਾਰ ਨੂੰ ਵਿੱਚੋਂ ਜਿਹੜੇ ਜ਼ਖਮੀ ਫਸੇ ਸੀ ਉਹਨਾਂ ਨੂੰ ਕੱਢ ਲਿਆ ਗਿਆ।
ਕਿੰਨੇ ਲੋਕ ਸੀ ਸਰ?
ਚਾਰ ਵਿਅਕਤੀ ਫਸੇ ਸੀਗੇ ਜੀ।
ਹਾਂਜੀ।
ਇੱਕ ਕੱਢ ਲੈ ਕੇ ਜਾਂਦੇ।
ਗੱਡੀ ਪਲਟ ਗਈ ਸੀ ਸਰ?
ਗੱਡੀ ਪਲਟ ਗਈ ਸੀ।
ਤੇ ਕਿੱਥੋਂ ਕਿੱਥੇ ਆ ਰਹੀ ਸੀ, ਕੁਝ ਪਤਾ ਚੱਲਿਆ?
ਇਹ ਨਹੀਂ ਪਤਾ ਲੱਗਿਆ ਜੀ।
ਤੇ ਕਿੰਨੇ ਵਿਅਕਤੀ ਸੀਗੇ ਵਿੱਚ ਜੀ?
ਚਾਰ।
ਤੇ ਕੰਡੀਸ਼ਨ ਕਿੱਦਾਂ, ਠੀਕ ਆ?
ਠੀਕ ਹੈ ਪੋਜੀਸ਼ਨ।
ਆਪਣਾ?
ਮੇਰਾ ਨਾਮ ਹੈ ASI Baljinder Singh.
ਹਾਂਜੀ ਸਰ, ਕੀ ਮਾਮਲਾ ਕੀ ਅੱਜ ਜਿਹੜਾ ਇੱਥੇ ਸੜਕ ਤੇ ਆਏ ਆ, ਹਾਈਵੇ ਤੇ?
ਮਾਮਲਾ ਇਸ ਤਰ੍ਹਾਂ ਹੋਇਆ ਕਿ ਕੰਟਰੋਲ ਰੂਮ ਤੋਂ ਫੋਨ ਆਇਆ ਸਾਨੂੰ ਤਕਰੀਬਨ 12:20 ਤੇ 5 ਕੁ ਮਿੰਟ ਤੱਕ ਅਸੀਂ ਤੇ ਪਹੁੰਚ ਗਏ ਹਾਂ। ਉਹਨਾਂ ਨੇ ਵੇਖਿਆ ਤੇ ਜਿਹੜੇ ਜ਼ਖਮੀ ਸੀ ਉਹ ਉਹਨਾਂ ਨੂੰ ਪਹਿਲਾਂ ਹੀ ਉਹ ਜਾ ਚੁੱਕੇ ਸੀ ਸਾਡੇ ਤੋਂ ਆਉਣ ਤੋਂ ਪਹਿਲਾਂ। ਤੇ ਆ ਕੇ ਇਹਨਾਂ ਨੂੰ ਪੁੱਛਿਆ ਇੱਥੋਂ ਦਾ ਕੀ ਸਿਸਟਮ, ਕੀ ਹਿਸਾਬ ਦਾ ਹੋਇਆ, ਉਹਦੇ ਬਾਰੇ ਵੈਰੀਫਾਈ ਕਰਨ ਰਹੇ ਆ, ਕਲੀਅਰ ਕਰਨ ਰਹੇ ਆ, ਫਿਰ ਬਾਅਦ 'ਚ ਮੌਕੇ 'ਤੇ ਮਿਲਦਾ ਜੋ ਉਹਨੂੰ ਤੁਹਾਨੂੰ ਦੱਸ ਦਿੰਦੇ।
ਕੋਈ ਪਤਾ ਚੱਲਾ ਜੀ ਕਿੱਥੋਂ ਕਿੱਥੇ ਆ ਰਹੇ ਸੀ, ਵਿਅਕਤੀ ਕਿੰਨੇ ਸੀਗੇ ਇਹਦੇ 'ਚ?
ਇਹ ਜਲੰਧਰ ਵੱਲੋਂ ਆਉਂਦੇ ਫਗਵਾੜੇ ਵੱਲ ਨੂੰ ਜਾ ਰਹੇ ਸੀ, ਬਸ ਇੰਨੇ ਪਤਾ ਲੱਗਾ, ਬਾਕੀ ਇਹ ਪੁੱਛਾਂਗੇ, ਪਤਾ ਲੱਗੇਗਾ ਬਾਕੀ ਬਾਅਦ ਚੋਂ।
ਤੇ ਕੰਡੀਸ਼ਨ ਕਿੱਦਾਂ ਬੰਦਿਆਂ ਦੀ, ਕੁਝ ਪਤਾ ਚੱਲਾ?
ਕੰਡੀਸ਼ਨ ਕਿਤੇ ਦੱਸਣ ਵਾਲਿਆਂ ਨੇ ਦੱਸਿਆ ਕਿ ਬਿਲਕੁਲ ਠੀਕ ਠਾਕ ਨੇ, ਬਿਲਕੁਲ ਵਧੀਆ ਨੇ, ਕੋਈ ਇੰਨਾ ਨਹੀਂ, ਮਾੜੀ ਮਾਮੂਲੀ ਸੱਟਾਂ ਲੱਗੀਆਂ ਨੇ। ਤੇ ਉਹਨਾਂ ਨੂੰ ਉਹਨਾਂ ਨੇ ਆਪ ਮਤਲਬ ਲੈ ਗਏ ਹੋਸਪਿਟਲ ਆਪਣੀ ਆਟੋ ਵਗੈਰਾ 'ਚ ਤੇ।